ਪੇਲੇਾਂ ਤੇ ਮੈਂ ਇਹ ਦੱਸਣਾ ਚਾਹੁੰਨਾ ਨਿਰੰਕਾਰੀ ਸਤਸਨ ਪਵਨ ਜਿਹੜੀ ਯੂਨਿਟੀ ਐਪ ਬਟਾਲੇ ਦੇ ਵਿੱਚ ਪੰਜਾਬ ਦੇ ਵਿੱਚ ਵਰਲਡ ਦੇ ਵਿੱਚ ਇਹਨਾਂ ਨੂੰ ਪਹਿਲਾਂ ਤੇ ਮੈਂ ਬਹੁਤ-ਬਹੁਤ ਵਧਾਈ ਦੇਣਾ ਚਾਹੁੰਨਾ ਔਰ ਉਹਦੇ ਨਾਲ ਜਿੱਦਾਂ ਇਹ ਕਰ ਰਹੇ ਨੇ ਇਹ ਸਾਫ-ਸਫਾਈ ਜਿਹੜੀ ਮਤਲਬ ਸ਼ਹਿਰ ਦੀ ਹੋ ਰਹੀ ਆ ਜਿੱਦਾਂ ਸਾਡੇ ਮਤਲਬ ਸੀਨੀਅਰ ਅਰਕੁਜੀ ਨੇ ਦੱਸਿਆ ਵਾ ਤੁਲੀ ਸਾਹਿਬ ਜੀ ਨੇ ਹਾਂ ਵੀ ਬਟਾਲੇ ਵਾਸਤੇ ਵੀ ਇਹ ਮੈਸੇਜ ਆ ਮੈਂ ਇਹ ਚਾਹੁੰਦਾ ਜੀ ਇਹ ਨਿਰੰਕੁਵਾਰੀ ਸਤਸੰਪਵਨ ਵਾਲੀ ਚੀਜ਼ ਕਰ ਰਹੇ ਨੇ ਤੇ ਫਿਰ ਅਸੀਂ ਜੇ ਆਪਣੇ ਘਰ ਦੇ ਬਾਹਰ ਹੀ ਹੁੰਦਾ ਉਹਨਾਂ ਹਿੱਸਾ ਹੀ ਸਾਫ ਸਫਾਈ ਅਰਲੇ ਨਾ ਇਹ ਵੀ ਬੜੀ ਵੱਡੀ ਚੀਜ਼ ਹੈ ਉਹਦੇ ਨਾਲ ਮੈਸੇਜ ਇਹ ਜਾਉਣਾ ਵਾ ਜੇ ਆਹੀ ਸਾਫ ਸਫਾਈ ਆਪਣੇ ਇਤਿਹਾਤ ਗਵਾਨ ਮੱਥੇ ਨੇ ਵੀ ਆਪਣੀ ਸਾਫ ਸਫਾਈ ਅਰ ਲੈਣੀ ਸੋ ਦੈਟ ਜੇ ਇਹ ਸਾਫ ਸਫਾਈ ਜਿਹੜਾ ਇਹਨਾਂ ਨੇ ਅੱਜ ਬਹੁਤ ਸੋਹਣਾ ਮਿਸ਼ਨ ਚਲਾਇਆ ਇਹਨਾਂ ਦਾ ਹਰ ਸਾਲ ਹੁੰਦਾ ਵਾ ਸਵਚ ਜਲ ਸਵਚ ਮਨ ਉਹਦੇ ਨਾਲ ਇਹ ਚੀਜ਼ ਮੈਟਰ ਅਰਦੀ ਆ ਕਿ ਇਹ ਇੱਥੋਂ ਦੀ ਥਾਂ ਤੇ ਇਹਦੇ ਹੋਰ ਹੋਰ ਰੋਗ ਰਿਅਸ ਬਹੁਤ ਬਹੁਤ ਵਧੀਆ ਅਰਸ਼ਦ ਦੇ ਨੇ ਮੇਰਾ ਨਾਮ ਲਖਿੰਦਰ ਸਿੰਘ ਹੈ ਸੱਚੇ ਪਾਸ਼ੇ ਦੀ ਕਿਰਪਾ ਨਾਲ ਮੈਨੂੰ ਸੇਵਾ ਸੰਤਨਕਾਰੀ ਮਿਸ਼ਨ ਬ੍ਰਾਂਚ ਬਟਾਲਾ ਦੇ ਮੁਖੀ ਦੇ ਤੌਰ ਤੇ ਸੱਚੇ ਪਾਸ਼ੇ ਨੇ ਬਖਸ਼ਿਸ਼ ਕੀਤੀ ਹੋਈ ਹੈ ਅੱਜ ਗੁਰੂ ਦੇ ਹੁਕਮ ਦੇ ਅਨੁਸਾਰ ਸਾਡੇ ਪੂਰੇ ਹੀ ਭਾਰਤਵਰਸ਼ ਦੇ ਵਿੱਚ ਪ੍ਰੋਜੈਕਟ ਅਮਰਤ ਦੇ ਅਧੀਨ ਸਵਸ਼ਮਾਨ ਸਵਸ਼ ਜਲ ਦੇ ਤਹਿਤ ਇਹ ਸੰਤਮਾਪੁਰ ਸਿਵਾਨ ਬਾਰੇ ਹਨ ਸੰਤਨਕਾਰੀ ਬ੍ਰਾਂਚ ਬਟਾਲਾ ਦੇ ਵੀ ਜਿਤਨੇ ਵੀ ਸੇਵਾਦਲ ਦੇ ਜਵਾਨ ਹਨ ਸੇਵਾਦਲ ਦੀਆਂ ਭੈਣਾਂ ਹਨ ਸਾਧ ਸੰਗ ਦੇ ਮੈਂਬਰ ਹਨ ਗੁਰੂ ਦਾ ਹੁਕਮ ਆਇਆ ਕਿ ਅਸੀਂ ਜਲਦੀ ਸਵਸ਼ਤਾ ਕੈਂਪ ਰੱਖਣੀ ਹੈ ਕਿਉਂਕਿ ਜਲਦੀ ਸਵਸ਼ਤਾ ਕੈਂਪ ਰਹੇਗੀ ਮਨ ਸੁਭਾਵਕ ਹੈ ਕਿ ਉਹ ਵਿਸ਼ਵਾਸ ਹੁੰਦਾ ਹੈ ਇਸ ਕਰਕੇ ਸੱਚੇ ਪਾਤਸ਼ਾਹ ਦੇ ਸੰਦੇਸ਼ ਨੂੰ ਮੰਨਦੇ ਹੋਏ ਜਿਤਨੇ ਵੀ ਸੇਵਾਦਲ ਦੇ ਭੈਣ ਭਰਾ ਹਨ ਸਾਧ ਸੰਗ ਦੇ ਮੈਂਬਰ ਹਨ ਇਹ ਸਵਾਲਾਂ ਬਾਰੇ ਹਨ ਬਟਾਲਾ ਵਿਖੇ ਵੀ ਕੇਵਲ ਬਟਾਲਾ ਵਿਖੇ ਹੀ ਨਹੀਂ ਪੂਰੇ ਪਾਰਤੌਰਸ਼ ਦੇ ਵਿੱਚ ਇਹ ਸਵਾਲਾਂ ਹੋ ਰਹੀਆਂ ਹਨ ਅੱਜ ਇਸ ਦਾ ਸਮਾਂ 8 ਤੋਂ 12 ਹੈ ਸਾਥ ਸੰਗਤ ਦੇ ਸਹਿਯੋਗ ਦੇ ਨਾਲ ਸੰਤਮਾਪਰਸ਼ੰਦੇ ਸਹਿਯੋਗ ਦੇ ਨਾਲ ਸਰ ਕੀਤਾ ਕੀਤਾ ਦੀ ਸੇਵਾ ਅੱਜ ਹੋ ਰਹੀ ਹੈ ਕੀਤਾ ਜਾ ਰਿਹਾ ਹੈ ਅੱਜ ਇਸੇ ਤਹਿਤ ਦੇ ਵਿੱਚ ਹੀ ਕਿ ਜਲਦੀ ਸੇਵਾ ਜਲ ਪੁੱਤਰ ਹੋਵੇ ਜਲ ਸਾਫ ਹੋਵੇ ਉਸ ਨੂੰ ਮੁੱਖ ਰੱਖਦੇ ਹੋਏ ਸੇਵਾ ਕੀਤੀ ਜਾ ਰਹੀ ਹੈ ਸਫਾਈ ਵੀ ਅਮਲ ਚੱਲ ਰਹੀ ਹੈ ਅੱਜ ਵੀ ਸਾਡੇ ਬਟਾਲਾ ਦੇ ਵਿੱਚੋਂ ਦੀ ਇੱਕ ਡੇਰ ਨੰਗਰੀ ਹੈ ਉਸ ਦੇ ਕੰਡਿਆਂ ਦੀ ਸਫਾਈ ਕੀਤੀ ਜਾ ਰਹੀ ਹੈ ਪਰ ਅੱਜ ਆਪ ਸਭ ਦੇਖ ਰਹੇ ਹੋ ਕਿ ਸੰਤਰੰਕਾਰੀ ਮਿਸ਼ਨ ਜੋ ਮਾਨਵਤਾ ਦਾ ਮਿਸ਼ਨ ਹੈ ਤੇ ਪਿਆਰ ਪ੍ਰੀਤ ਦਾ ਮਿਸ਼ਨ ਹੈ ਅੱਜ ਪ੍ਰੋਜੈਕਟ ਅਮਰਿਤ ਦੇ ਤਹਿਤ ਸਤਿਗੁਰੂ ਮਤਾ ਸ੍ਰੀ ਦਿਕਸ਼ਾ ਜੀ ਮਹਾਰਾਜ ਦੀ ਅਸੀਮ ਕਿਰਪਾ ਦੇ ਦੁਆਰਾ ਸੰਤਰੰਕਾਰੀ ਮਿਸ਼ਨ ਦੇ ਵਲੰਟੀਅਰ ਸੇਵਾਦਾਰ ਜੋ ਹਨ ਬੜੇ ਉਤਸ਼ਾਹਪੂਰਵਕ ਅੱਜ ਸੇਵਾਵਾਂ ਕਰ ਰਹੇ ਹਨ ਅੱਜ ਪੂਰੇ ਭਾਰਤ ਵਰਸ਼ ਦੇ ਵਿੱਚ ਦੇ ਵਿੱਚ ਹੀ ਇਸੇ ਤਰ੍ਹਾਂ ਹੀ ਜੋ ਹੈ ਨਦੀਆਂ ਹਨ ਜੋ ਸਾਡੀਆਂ ਜੋ ਹਨ ਸਮੁੰਦਰ ਦੇ ਟੱਟ ਟਟਹਨ ਚਾਇਓ ਖੂਹ ਹਨ ਚਾਇਓ ਇਸੇ ਤਰ੍ਹਾਂ ਹੀ ਸਾਡੀਆਂ ਜੋ ਸਵਸਥ ਜਲ ਸਵਸਥ ਮਨ ਦੇ ਅਭਿਆਨ ਦੇ ਤਹਿਤ ਪਾਣੀ ਜੋ ਹੈ ਅਸੀਂ ਦੇਖਦੇ ਹਾਂ ਕਿ ਲਗਭਗ ਦੱਸਦੇ ਹਨ ਕਿ 2030 ਤੱਕ ਪਾਣੀ ਦਾ ਥੋੜੀ ਕਿਲਤ ਜ਼ਰੂਰ ਆਏਗੀ ਇਸ ਰੂਪ ਦੇ ਵਿੱਚ ਪਰ ਜੋ ਅੱਜ ਤੋਂ ਹੀ ਸੰਭਾਲ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਜਿਸ ਤਰ੍ਹਾਂ ਨਦੀਆਂ ਹਨ ਉਹਨਾਂ ਦੇ ਆਲੇ ਦੁਆਲੇ ਜਿਸ ਤਰ੍ਹਾਂ ਵੀ ਗੰਦਗੀ ਹੈ ਕੁਝ ਬੋਟਲ ਹਨ ਵੇਸਟਜ ਹਨ ਜਾਂ ਕੁਝ ਇਸ ਤਰ੍ਹਾਂ ਪੋਲੀਥੀਨ ਹਨ ਜੋ ਕਿਤਨਾ ਖਿਲ ਰਿਆ ਰਹਿੰਦਾ ਹੈ ਇਸ ਕਰਕੇ ਕਿ ਜੋ ਪਾਣੀ ਅਗਰ ਸਵਛ ਰਹੇਗਾ ਤਾਂ ਜੋ ਮਾਨਵ ਜੀਵਨ ਹੈ ਉਸੇ ਤਰ੍ਹਾਂ ਹੀ ਬਚਿਆ ਰਹੇਗਾ ਸੰਤਰੰਕਾਰੀ ਮਿਸ਼ਨ ਜੋ ਹੈ ਹਮੇਸ਼ਾ ਹੀ ਕਰਪਕ ਰਹਿੰਦਾ ਇਸ ਰੂਪ ਦੇ ਵਿੱਚ ਕਿ ਜੋਨ ਹਸਪੀਟਲਾਂ ਦੀ ਸਫਾਈ ਵੀ ਇਸੇ ਦਰਮਿਆਨੀ ਕੀਤੀ ਜਾਂਦੀ ਹੈ ਔਰ ਰੇਲਵੇ ਸਟੇਸ਼ਨਾਂ ਦੀ ਵੀ ਸਫਾਈ ਦੇ ਵਿੱਚ ਅਭਿਨ ਯੋਗਦਾਨ ਦਿੰਦਾ ਹੈ ਸੰਤਰੰਕਾਰੀ ਮਿਸ਼ਨ ਔਰ ਬਲੱਡ ਨੇਸ਼ਨ ਕੈਂਪਾਂ ਦੇ ਵੀ ਆਯੋਜਨ ਸੰਤਰੰਕਾਰੀ ਮਿਸ਼ਨ ਦੇ ਵਿੱਚੋਂ ਹੀ ਕੀਤੇ ਜਾਂਦੇ ਹਨ ਪੂਰੇ ਸ਼ਹਿਰ ਦੀ ਸਫਾਈ ਤਾਂ ਨਹੀਂ ਹੈ ਪਰ ਇਹ ਜੋ ਹੈ ਵਾਟਰ ਵਨ ਤਹਿਦੇ ਤਹਿਤ ਵੀ ਜੋ ਪਾਣੀ ਜਲ ਸਵਛ ਜੋ ਹੈ ਸਤੇ ਤਾਇਤੀ ਸਫਾਈ ਦਾ ਬਿਆਨ ਕੀਤਾ ਜਾ ਰਿਹਾ ਸਾਰਾ ਤੇ ਹੁਣ ਜਿੱਤਨੇ ਵੀ ਸਾਡੇ ਨਦੀਆਂ ਹਨ ਜਾਂ ਨਾਲੇ ਹਨ ਜਾਂ ਇਸ ਤਰ੍ਹਾਂ ਖੂਹ ਹਨ ਉਹਨਾਂ ਦੀ ਸਫਾਈ ਵਿਸ਼ੇਸ਼ ਰੂਪ ਵਿੱਚ ਕੀਤੀ ਜਾ ਰਹੀ ਹੈ ਕਿ ਪਾਣੀ ਨੂੰ ਬਤ ਬਤ ਸਵੱਛ ਰੱਖਿਆ ਜਾ ਸਕੇ